ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਐਨਏਐਸ ਨੰਬਰਦਾਰ ਐਗਰੀ ਵਰਕ ਸਮਾਣਾ। ਦੇਖ ਸਕਦੇ ਹੋ ਬਾਈ ਜੀ, ਆਪਣੇ ਕੋਲ ਟਰਾਲਿਆਂ ਦਾ ਸਟਾਕ, ਆਪਣੇ ਕੋਲ ਸਾਰੇ ਸਾਈਜ਼ ਮੌਕੇ ਤੇ ਮਿਲ ਜਾਣਗੇ ਤਿਆਰ ਵੀਰੇ। ਬਾਰਾਂ ਫੁੱਟ ਤੋਂ ਲੈ ਕੇ ਬਾਰਾਂ, ਤੇਰਾਂ, ਚੌਦਾਂ, ਸੋਲਾਂ, ਸਤਾਰਾਂ, ਅਠਾਰਾਂ ਫੁੱਟ ਤੱਕ ਟਰਾਲੇ ਆਪਣੇ ਕੋਲ ਮੌਕੇ ਤੇ ਤਿਆਰ ਖੜੇ ਆ। ਪ੍ਰਾਈਮਰ ਲੱਗਿਆ ਹੋਇਆ ਵੀ ਹੈਗਾ, ਪੇਂਟ ਵਾਲਾ ਵੀ ਹੈਗਾ। ਬਾਕੀ ਕਿਸੇ ਵੀਰ ਨੇ ਕੋਈ ਆਰਡਰ ਤੇ ਸਾਈਜ਼ ਤਿਆਰ ਕਰਾਉਣਾ, ਉਹ ਵੀ ਆਪਾਂ ਕਰ ਦਾਂਗੇ। ਬਾਈ ਜੀ, ਆਪਾਂ ਬਾਰਾਂ ਸਾਢੇ ਛੇ ਤੋਂ ਗੱਲ ਕਰਦੇ ਹਾਂ। ਬਾਰਾਂ ਸਾਢੇ ਛੇ ਟਾਟਾ ਸੇਲ ਦੇ ਵਿੱਚ ਆ ਇਹ, ਦਸ ਇੰਚੀ ਚਾਸੀ, ਸਵਾ ਦੋ ਫੁੱਟ ਬਾਡੀ, ਤਿੰਨ ਫੁੱਟ ਬੈੱਡ, ਟਾਟਾ ਸੇਲ ਦੇ ਵਿੱਚ ਅਠਾਈ ਕੁਇੰਟਲ ਵਜਨ। ਇਹਦਾ ਰੇਟ ਹੈਗਾ ਬਾਈ ਜੀ ਦੋ ਲੱਖ ਸੱਠ ਹਜ਼ਾਰ। ਤੇ ਤੇਰਾਂ ਸੱਤ ਖੜੀ ਹੈ ਐਮਸੀ ਦੇ ਲੋਹੇ 'ਚ, ਅਠਾਈ ਕੁਇੰਟਲ ਵਜਨ 'ਚ, ਸਵਾ ਦੋ ਫੁੱਟ ਬਾਡੀ, ਦਸ ਇੰਚੀ ਚਾਸੀ, ਚਾਰ ਇੰਚੀ ਹੁੱਕ, ਪੱਚੀ ਟਨ ਦਾ ਜੈਕ, ਗੋਲ ਹਿੱਸਾ, ਤਿੰਨ ਫੁੱਟ ਬੈੱਡ, ਤਰਪਾਲ ਪੈ ਮੰਜਾ ਲੱਗਿਆ ਹੋਇਆ, ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ। ਇਹ ਦੋ ਲੱਖ ਚਾਲੀ ਹਜ਼ਾਰ ਦਾ ਬਾਈ ਜੀ, ਬਾਕੀ ਮੌਕੇ ਤੇ ਮਾਨ ਆਦਰ ਜ਼ਰੂਰ ਕਰ ਦਾਂਗੇ। ਤੇ ਚੌਦਾਂ ਸੱਤ ਟਾਟਾ ਸੇਲ ਦੇ ਵਿੱਚ ਹੋਇਆ ਬਾਈ ਜੀ, ਇਕੱਤੀ ਕੁਇੰਟਲ ਵਜਨ 'ਚ, ਰੈੱਡ ਕਲਰ, ਸਵਰਾਜ ਰੈੱਡ, ਇਕੱਤੀ ਕੁਇੰਟਲ ਵਜਨ, ਟਾਟਾ ਸੇਲ, ਡਬਲ ਜੈਕ, ਦਸ ਇੰਚੀ ਚਾਸੀ, ਚਾਰ ਇੰਚੀ ਮੋਟੀ ਹੁੱਕ, ਡਬਲ ਟਾਇਰ, ਗੋਲ ਹਿੱਸਾ, ਡਬਲ ਜੈਕ, ਜਹਾਜੀ ਫਰਸ਼, ਛੇ ਐਮਐਮ ਸਾਈਡ ਦਸ ਗੇਜ, ਜਾਲੀ ਲੱਗਣੀ ਬਾਕੀ ਆ, ਲਾਈਟਾਂ ਲੂਟਾਂ ਲਾ ਕੇ ਦਵਾਂਗੇ। ਦੋ ਲੱਖ ਪਚਾਸੀ ਹਜ਼ਾਰ ਰੇਟ ਆ ਬਾਈ ਜੀ ਇਹਦਾ। ਤੇ ਇੱਕ ਚੌਦਾਂ ਸੱਤ ਦੋ ਲੱਖ ਤੀਹ ਹਜ਼ਾਰ ਦੀ ਆਪਣੇ ਕੋਲ। ਇਹਦਾ ਸਤਾਈ ਕੁਇੰਟਲ ਵਜਨ ਹੈ, ਐਮਸੀ ਦੇ ਲੋਹੇ ਚ, ਦਸ ਇੰਚੀ ਚਾਸੀ, ਮੱਛੀ ਹੁੱਕ, ਡਬਲ ਜੈਕ, ਗੋਲ ਹਿੱਸਾ, ਸਵਾ ਦੋ ਫੁੱਟ ਬਾਡੀ ਤੇ ਢਾਈ ਫੁੱਟ ਬੈੱਡ, ਪਲਾਜ਼ਮਾ ਕਟਿੰਗ ਵਾਲਾ, ਜਾਲੀ ਲੱਗੀ ਹੋਈ ਆ, ਸਾਈਡ ਦਸ ਗੇਜ, ਜਹਾਜੀ ਫਰਸ਼। ਤੇ ਚੌਦਾਂ ਸੱਤ ਟਾਟਾ ਸੇਲ ਦੇ ਵਿੱਚ ਰਾਇਲ ਬਲੂ ਕਲਰ ਹੋਇਆ ਬਾਈ ਜੀ ਤਿਆਰ, ਇਕੱਤੀ ਕੁਇੰਟਲ ਚ, ਸੇਮ ਹੀ ਚੀਜ਼ ਆ, ਦੋ ਲੱਖ ਪਚਾਸੀ ਹਜ਼ਾਰ ਦੇ ਵਿੱਚ। ਤੇ ਚੌਦਾਂ ਸੱਤ ਪ੍ਰਾਈਮਰ ਲੱਗਿਆ ਖੜਾ ਬਾਈ ਜੀ, ਦੋ ਲੱਖ ਪਚਾਸੀ ਹਜ਼ਾਰ ਦਾ। ਕਿਸੇ ਬਾਈ ਨੇ ਆਪਣੀ ਮਨਪਸੰਦ ਦਾ ਪੇਂਟ ਕਰਾਉਣਾ, ਆਪਾਂ ਨੂੰ ਨੀਲਾ, ਲਾਲ, ਹੋਰ ਰੰਗ ਨਹੀਂ ਚਾਹੀਦਾ ਤੇ ਆਪਣੀ ਮਨਪਸੰਦ ਰੰਗ ਕਰਾਉਣਾ, ਇਹ ਤੇ ਕਰ ਦਾਂਗੇ ਦੋ ਲੱਖ ਪਚਾਸੀ ਹਜ਼ਾਰ ਦਾ। ਬਲੂ ਕਲਰ 'ਚ ਖੜਾ ਬਾਈ ਜੀ, ਅਠਾਈ ਕੁਇੰਟਲ ਦਾ ਚੌਦਾਂ ਸੱਤ ਦੋ ਲੱਖ ਪੰਤਾਲੀ ਹਜ਼ਾਰ ਦਾ। ਇਹ ਖੜਾ ਵੀਰੇ ਆਪਣਾ ਮਿਲਟਰੀ ਗ੍ਰੀਨ ਕਲਰ, ਇਹ ਚ ਅੱਧਾ ਟਾਟਾ ਸੇਲ ਦਾ, ਅੱਧਾ ਐਮਸੀ ਦਾ ਲੋਹਾ, ਤੀਹ ਕੁਇੰਟਲ ਵਜਨ, ਦੋ ਲੱਖ ਸੱਤਰ ਹਜ਼ਾਰ ਦਾ। ਵਾਈਟ ਕਲਰ ਖੜਾ ਵੀਰੇ, ਇਕੱਤੀ ਕੁਇੰਟਲ ਵਜਨ ਚ, ਦੋ ਲੱਖ ਪਚਾਸੀ ਹਜ਼ਾਰ ਦਾ, ਸੇਮ ਹੀ ਚੀਜ਼। ਆਪਣੇ ਕੋਲ ਤਕਰੀਬਨ ਚੌਦਾਂ ਫੁੱਟੇ ਦੇ ਪੰਦਰਾਂ ਵੀਹ ਪੀਸ ਤਿਆਰ ਖੜੇ ਨੇਗੇ, ਤੁਹਾਨੂੰ ਸਾਰੇ ਦਿਖਾਉਂਦੇ ਆਪਾਂ। ਇਹ ਚੌਦਾਂ ਫੁੱਟਾ ਖੜਾ ਵੀਰੇ, ਦੋ ਲੱਖ ਤੀਹ ਹਜ਼ਾਰ ਦਾ, ਸਤਾਈ ਕੁਇੰਟਲ ਵਜਨ ਚ। ਕਿਸੇ ਬਾਈ ਨੇ ਆਪਣੀ ਮਨਪਸੰਦ ਦਾ ਪੇਂਟ ਕਰਾਉਣਾ, ਆਪਾਂ ਕਰ ਦਾਂਗੇ। ਡਬਲ ਜੈਕ, ਗੋਲ ਹਿੱਸਾ, ਸਾਈਡ ਦਸ ਗੇਜ, ਜਾਜੀ ਫਰਸ਼। ਇਹ ਖੜਾ ਵੀਰੇ ਅਠਾਈ ਕੁਇੰਟਲ ਦੇ ਦੋਨੇ, ਅਠਾਈ ਅਠਾਈ ਕੁਇੰਟਲ ਦੇ, ਦੋ ਲੱਖ ਪੰਤਾਲੀ ਹਜ਼ਾਰ ਰੇਟ ਆ। ਤੇ ਇਧਰ ਅਠਾਰਾਂ ਸੱਤ ਖੜਾ ਵੀਰੇ ਟਾਟਾ ਸੇਲ ਦੇ ਵਿੱਚ, ਰੀਜਨਲ ਰੇਲ ਦਾ ਹਿੱਸਾ। ਅੱਜ ਕੱਲ ਵੀਰੇ ਹਿੱਸਿਆਂ 'ਚ ਬਹੁਤ ਓਲਾ ਚੱਲ ਰਿਹਾ। ਅੱਜ ਕੱਲ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਆਹ ਗੋਲ ਲਾਠਾ, ਇਹਨੂੰ ਰੇਲ ਦਾ ਕਹਿ ਕੇ ਵੇਚੀ ਜਾਂਦੇ ਆ ਕਾਫੀ ਜਣੇ। ਇਹ ਰੀਜਨਲ ਰੇਲ ਦਾ ਨਹੀਂ ਹੁੰਦਾ ਬਾਈ ਜੀ। ਰੀਜਨਲ ਰੇਲ ਦੀ ਤੁਹਾਨੂੰ ਮੈਂ ਪਛਾਣ ਦਿਖਾਉਣਾ, ਸੈਂਟਰ 'ਚ ਡਾਊਨ ਹੁੰਦਾ ਇਹ ਹਿੱਸਾ। ਚੈੱਕ ਕਰੋ ਬਾਈ ਜੀ, ਇਹ ਹਿੱਸਾ ਸੱਤ ਇੰਚੀ ਹੁੰਦਾ, ਸਵਾ ਚਾਰ ਕੁਇੰਟਲ ਵਜਨ, ਸਾਈਡਾਂ ਤੋਂ ਮੋਟਾ, ਸੈਂਟਰ 'ਚੋਂ ਡਾਊਨ ਹੁੰਦਾ। ਇਹ ਰੀਜਨਲ ਰੇਲ ਦੀ ਨਿਸ਼ਾਨੀ ਹੁੰਦੀ ਆ। ਅਠਾਰਾਂ ਸੱਤ ਆਪਣੇ ਕੋਲ ਚਾਲੀ ਕੁਇੰਟਲ ਦੇ ਵਿੱਚ ਖੜਾ, ਪ੍ਰਾਈਮਰ ਲੱਗਿਆ ਹੋਇਆ, ਟਾਟਾ ਸੇਲ ਦੇ ਵਿੱਚ ਰੀਜਨਲ ਰੇਲ ਦਾ ਹਿੱਸਾ, ਬਾਈ ਛੱਬੀ ਬੈਰਿੰਗ, ਤਿੰਨ ਲੱਖ ਨੱਬੇ ਹਜ਼ਾਰ ਰੇਟ। ਬਾਕੀ ਮੌਕੇ ਤੇ ਮਾਨ ਆਦਰ ਕਰ ਦਾਂਗੇ, ਪੇਂਟ ਤੁਹਾਡੀ ਮਰਜ਼ੀ ਦਾ ਕਰਕੇ ਦਵਾਂਗੇ, ਜਾਲੀ, ਸਟਿੱਕਰ, ਲਾਈਟਾਂ, ਵੀਲ ਕੱਪ ਬੇਲ 'ਚ ਫੁੱਲ ਮੋਡੀਫਾਈ ਕਰਕੇ ਦਵਾਂਗੇ। ਅਠਾਰਾਂ ਸੱਤ। ਇੱਧਰ ਸਤਾਰਾਂ ਫੁੱਟ ਤਿਆਰ ਖੜਾ ਵੀਰੇ ਆਪਣੇ ਕੋਲ, ਤਿੰਨ ਲੱਖ ਦਸ ਹਜ਼ਾਰ ਦਾ, ਚੌਂਤੀ ਤੋਂ ਪੈਂਤੀ ਕੁਇੰਟਲ ਦਾ, ਡਬਲ ਜੈਕ, ਸਵਾ ਦੋ ਫੁੱਟ ਬਾਡੀ, ਢਾਈ ਫੁੱਟ ਬੈੱਡ, ਦਸ ਇੰਚੀ ਚਾਸੀ, ਐਮਸੀ ਦੇ ਲੋਹੇ 'ਚ।
ਚੌਂਤੀ ਕੁਇੰਟਲ ਵਜਨ, ਤਿੰਨ ਲੱਖ ਦਸ ਹਜ਼ਾਰ ਦਾ। ਸੋਲਾਂ ਸੱਤ ਦਾ ਜੋੜਾ ਖੜਾ ਵੀਰੇ ਆਪਣੇ ਕੋਲ, ਦੋ ਲੱਖ ਪਝੱਤਰ ਪਝੱਤਰ ਹਜ਼ਾਰ ਦੇ ਨੇਗੇ, ਇਕੱਤੀ ਕੁਇੰਟਲ ਵਜਨ, ਡਬਲ ਜੈਕ, ਗੋਲ ਹਿੱਸਾ, ਸਾਈਡ ਦਸ ਗੇਜ, ਜਾਜੀ ਫਰਸ਼, ਤਿੰਨ ਫੁੱਟ ਬੈੱਡ, ਸਵਾ ਦੋ ਫੁੱਟ ਬਾਡੀ। ਚੌਦਾਂ ਸੱਤ ਖੜਾ ਵੀਰੇ, ਇਕੱਤੀ ਕੁਇੰਟਲ ਦਾ, ਦੋ ਲੱਖ ਪਚਾਸੀ ਹਜ਼ਾਰ ਦਾ। ਬਾਕੀ ਕਿਸੇ ਵੀਰ ਨੇ ਕੋਈ ਵੀ ਸਾਈਜ਼ ਆਪਣੇ ਤੋਂ ਮੌਕੇ ਤੇ ਤਿਆਰ ਕਰਵਾਉਣਾ, ਆਰਡਰ ਦੇ ਕੇ ਆਪਾਂ ਮਹੀਨੇ ਦੇ ਅੰਦਰ ਅੰਦਰ ਦੇ ਦਾਂਗੇ ਤਿਆਰ ਕਰਕੇ। ਤੇ ਜੋ ਚੀਜ਼ ਕਹਾਂਗੇ ਬਾਈ ਜੀ, ਲਿਖ ਕੇ ਦਵਾਂਗੇ ਤੁਹਾਨੂੰ, ਕੁਆਲਿਟੀ ਇੱਕ ਨੰਬਰ ਹੋਊਗੀ। ਐਨਏਐਸ ਨੰਬਰਦਾਰ ਐਗਰੀ ਵਰਕ ਸਮਾਣਾ। ਜਿਹੜਾ ਵੀਰੇ ਅੱਜ ਦਾ ਰੇਟ ਚੱਲ ਰਿਹਾ ਟਾਟਾ ਸੀਲ ਦਾ ਇਕਾਨਵੇਂ ਰੁਪਏ ਕਿਲੋ, ਐਮਸੀ ਦਾ ਅਠਾਸੀ ਰੁਪਏ ਕਿਲੋ। ਇਹ ਬਸ ਜਿਹੜੇ ਇਹ ਰੇਟ ਨੇ ਸਿਰਫ ਇੱਕ ਹਫ਼ਤੇ ਦੇ ਰੇਟ ਰਹਿ ਗਏ, ਉਸ ਤੋਂ ਬਾਅਦ ਸੀਜ਼ਨ ਕਰਕੇ ਲੇਬਰਾਂ ਠੇਕੇ ਵਧਣ ਕਰਕੇ ਰੇਟ ਅਪ ਹੋ ਜਾਂਦੇ ਨੇਗੇ। ਕਰਾ ਲਓ ਬੁਕਿੰਗ, ਜਿਹੜੇ ਜਿਹੜੇ ਬਾਈ ਨੇ ਤਿਆਰ ਕਰਾਉਣੇ ਟਰਾਲੇ, ਹਫ਼ਤੇ ਦੇ ਅੰਦਰ ਅੰਦਰ ਬੁੱਕ ਕਰ ਲਓ, ਉਸ ਤੋਂ ਬਾਅਦ ਰੇਟ ਅਪ ਹੋ ਜਾਣਗੇ ਬਾਈ ਜੀ।